ਕੀਰਤਪੁਰ ਸਾਹਿਬ ਇੰਨਾ ਜ਼ਿਆਦਾ ਭਿਅੰਕਰ ਮੀਂਹ ਪਿਆ ਕਿ ਜਿਹੜੀਆਂ ਸੜਕਾਂ ਦੇ ਉੱਪਰ ਖੜ੍ਹੀਆਂ ਗੱਡੀਆਂ ਸੀ, ਸਾਰੀਆਂ ਪਾਣੀ ਦੇ ਵਿੱਚ ਕਿਸ਼ਤੀਆਂ ਵਾਂਗ ਰੁੜ ਗਈਆਂ ਤੇ ਲੋਕਾਂ ਨੂੰ ਭਾਰੀ ਮੀਂਹ ਦੇ ਕਾ ਮਤਲਬ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਲੋਕਾਂ ਦੇ ਘਰਾਂ ਵਿੱਚ ਜਿਹੜਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਵੜ ਗਿਆ। ਲੋਕ ਵਿਚਾਰੇ ਘਰਾਂ ਦੇ ਛੱਤਾਂ ਉੱਪਰ ਆਸਰਾ ਲੈ ਰਹੇ ਆ ਤੇ ਗੱਡੀਆਂ ਨੇ ਜਿਹੜੀਆਂ ਕਾਗਜ਼ਾਂ ਵਾਂਗ ਰੁੜ ਗਈਆਂ। ਜਿਹੜੀਆਂ ਗੱਡੀਆਂ ਸੜਕਾਂ ਦੇ ਉੱਪਰ ਖੜ੍ਹੀਆਂ ਸੀ, ਉਹ ਵੀ ਸੜਕਾਂ ਨੂੰ ਖਾਰਾਂ ਪੈ ਪੈ ਕੇ ਗੱਡੀਆਂ ਜਿਹੜੀਆਂ ਪਾਣੀ ਦੇ ਵਿੱਚ ਰੁੜ ਗਈਆਂ। ਇਹ ਜਿਹੜੀ ਖਬਰ ਆ, ਤਿੰਨ ਸ਼ਹਿਰਾਂ ਤੋਂ ਸਾਹਮਣੇ ਆਈ ਆ। ਇਹ ਜਿਹੜੀ ਤਸਵੀਰਾਂ ਨੇ, ਇਹ ਕੀਰਤਪੁਰ ਸਾਹਿਬ ਦੀਆਂ ਨੇ। ਅਨੰਦਪੁਰ ਤੇ ਰੋਪੜ 'ਚ ਵੀ ਇਸੇ ਤਰ੍ਹਾਂ ਹੀ ਮੀਂਹ ਪਿਆ ਵਾ। ਬਹੁਤ ਜ਼ਿਆਦਾ ਭਾਰੀ ਮੀਂਹ ਸੀਗਾ। ਇੰਨਾ ਭਾਰੀ ਮੀਂਹ ਸੀ ਕਿ ਜਿਹੜੀਆਂ ਗੱਡੀਆਂ ਦੇਖੋ ਕਿੰਨੀਆਂ ਹੈਵੀ ਹੁੰਦੀਆਂ ਨੇ, ਤੇ ਉਹ ਵੀ ਕਾਗਜ਼ਾਂ ਦੀਆਂ ਕਿਸ਼ਤੀਆਂ ਵਾਂਗ ਪਾਣੀ ਵਿੱਚ ਤੈਰਦੀਆਂ ਹੋਈਆਂ ਨਜ਼ਰ ਆਈਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਨੁਕਸਾਨ ਹੋਇਆ ਹੈ ਇਸ ਮੀਂਹ ਕਰਕੇ। ਇੰਨੇ ਇੰਨੇ ਲੋਕ ਪਰੇਸ਼ਾਨ ਨੇ ਕਿ ਉਹਨਾਂ ਨੂੰ ਆਪਣੀਆਂ ਛੱਤਾਂ ਦੇ ਉੱਪਰ ਆਸਰਾ ਲੈਣਾ ਪੈ ਰਿਹਾ ਹੈ ਤੇ ਪਾਣੀ ਇਹ ਕਿੱਧਰ ਨਿਕਲੇਗਾ, ਕੁਛ ਕੁਛ ਪਤਾ ਨਹੀਂ, ਕੁਛ ਕਹਿ ਨਹੀਂ ਸਕਦੇ।